ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਦੱਸਿਓ ਆਪਾਂ ਨੂੰ ਵੀ ਆਪਾਂ ਅਗਲੇ ਨੈਕਸਟ ਵੀਡੀਓ ਕਿਹੜੇ ਕਿਹੜੇ ਬਰੀਡ ਦੇ ਉੱਪਰ ਲੈ ਕੇ ਆਈਏ।
बोली नहीं है ना, लाइव हो रहा है।
ਵੀਡੀਓ ਵਿੱਚ ਬਣੇ ਰਹੀਓ ਲਾਸਟ ਤੱਕ, ਵੀਡੀਓ ਪੂਰੀ ਦਾ ਆਨੰਦ ਮਾਣਿਓ। ਓਕੇ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਆਪਾਂ ਸੈਣੀ ਡੌਗ ਫਾਰਮ ਜੀ, ਠੀਕ ਹੈ ਨਾ, ਨੀਅਰ ਦਿੜਬਾ ਦੇ ਲਵੇ ਪੈ ਜਾਂਦਾ ਬਾਈ ਦਾ। ਸਪੈਸ਼ਲ ਹਸਕੀ ਦੀ ਬਰੀਡਿੰਗ ਹੈ। ਤੁਸੀਂ ਪਿੱਛੇ ਬੋਰਡ ਦੇ ਵਿੱਚ ਵੀ ਦੇਖ ਸਕਦੇ ਹੋ, ਕੈਮਰਾ ਮਾਰ ਦਿਓ ਬਾਈ। ਠੀਕ ਹੈ, ਸੈਣੀ ਡੌਗ ਫਾਰਮ, ਸਪੈਸ਼ਲ ਹਸਕੀ ਦੀ ਬਰੀਡਿੰਗ ਹੈ ਇਹਨਾਂ ਦੀ। ਤੇ ਆਪਾਂ ਬਾਈ ਆ ਡਾਕਟਰ ਸੁਰਿੰਦਰ, ਉਹਦੇ ਲਈ ਪਹੁੰਚੇ ਅੱਜ, ਤੁਹਾਨੂੰ ਮਿਲਾਉਂਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ, ਕਿਵੇਂ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਵਧੀਆ ਜੀ, ਵਧੀਆ।
ਹਾਂਜੀ ਹਾਂਜੀ ਵੀਰ ਜੀ, welcome ਜੀ, ਜੀ ਆਇਆਂ ਤੁਹਾਨੂੰ।
ਹੋਰ ਆਪਣੇ ਬਾਈ ਨੇ ਡਾਕਟਰ ਜੀ ਸੁਰਿੰਦਰ ਜੀ, ਠੀਕ ਹੈ ਨਾ, Saini dog farm special husky breeding ਵਾਸਤੇ।
ਹਾਂਜੀ
ਹੋਰ ਡਾਕਟਰ ਸਾਹਿਬ ਵਧੀਆ।
ਹਾਂਜੀ ਵੀਰੇ, ਵਧੀਆ, ਬਹੁਤ ਵਧੀਆ ਜੀ, welcome ਜੀ, ਜੀ ਆਇਆਂ ਨੂੰ। ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ।
ਪਹੁੰਚੇ ਸੀਗੇ ਡਾਕਟਰ ਬਾਈ ਲਵੇ, ਡਾਕਟਰ ਸੁਰਿੰਦਰ ਆਪਣਾ, ਤੁਹਾਨੂੰ ਪਹਿਲਾਂ ਵੀ ਇੰਟਰੋਡਕਸ਼ਨ ਦੇ ਚੁੱਕੇ ਆ। ਤੇ ਆ ਸਾਰੀ ਬਾਈ ਹੋਰਾਂ ਦੀ ਟੀਮ ਹੈ ਸਾਰੀ, ਠੀਕ ਹੈ ਨਾ। ਨੀਅਰ ਦਿੜਬਾ ਹੀ ਪੈ ਜਾਂਦੀ ਬਾਈ ਆਪਣੀ ਸਾਰਿਆਂ ਦੀ।
ਹਾਂਜੀ ਹਾਂਜੀ।
ਹਾਂ, ਨੀਅਰ ਦਿੜਬਾ ਪੈ ਜਾਂਦਾ। ਤੇ ਸਾਰੇ ਹੀ ਬਰੀਡ ਦੇ ਵਿੱਚ ਸ਼ੌਂਕ ਨੇਗੇ ਜਿਨ੍ਹਾਂ ਦਾ ਬਾਈ ਉਹਨਾਂ ਦਾ, ਠੀਕ ਹੈ ਨਾ, ਆਪਣਾ ਆਪਣਾ ਡੌਗ ਦੇ ਬਰੀਡ ਦਾ ਕੰਮ ਹੈ। ਤੇ ਅੱਜ ਬਾਈ ਨੇ ਸਾਰਿਆਂ ਨੂੰ ਇਨਵਾਈਟ ਕੀਤਾ ਸੀਗਾ, ਮੈਨੂੰ ਵੀ ਬੁਲਾਇਆ ਸੀਗਾ। ਤੇ ਸਾਡੇ ਚੈਨਲ ਕਰਨੀ ਵੀਰੇ ਧੰਨਵਾਦ ਤੁਹਾਡਾ ਜੀ, ਆਪਣੀ ਟੀਮ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਆਰ ਕੇ ਉਣੰਜਾ ਚੈਨਲ ਦਾ ਧੰਨਵਾਦ ਜੀ ਇੱਥੇ ਪਹੁੰਚਣ ਤੇ ਸਾਰੀ ਟੀਮ ਦਾ।
ਠੀਕ ਹੈ ਜੀ, ਹਾਂਜੀ।
ਹਾਂਜੀ,
ਤੇ ਵੀਰੇ ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਆਪਣਾ?
ਆਪਣੇ ਕੋਲੇ ਵੀਰੇ ਹਸਕੀ ਹੈ ਸੁਪਰ ਬੁਲੀ ਕੋਟ ਦੇ ਵਿੱਚ ਤੇ ਜਰਮਨ ਦੇ ਵਿੱਚ ਜੀ, ਸਪੈਸ਼ਲਿਸਟ ਇਹੀ ਹੈ ਜੀ।
ਠੀਕ ਹੈ ਜੀ।
ਵੀ ਕੈਮਰਾ ਦੇਖਿਓ, ਲੋਕ ਕਹਿੰਦੇ ਨੇ ਕਿ ਵੀ ਸਾਡੇ ਜੀ ਇੰਪੋਰਟ ਕੀਤੇ dog ਨੇਗੇ, ਪਰ ਬਾਈ ਦਾ ਕਹਿਣ ਦਾ ਮਤਲਬ ਹੈ ਵੀ ਸਾਡੇ ਲਵੇ ਇੰਡੀਅਨ ਬੱਚਾ ਹੈ, ਇੰਡੀਆ ਦੀ ਬਰੀਡ ਦੇ ਵਿੱਚ ਕੰਮ ਕਰ ਰਹੇ ਆ ਅਸੀਂ।
ਸੁਲਤਾਨ, ਸੁਲਤਾਨ, ਸੁਲਤਾਨ ਹੁਸੇ,
ਜਿਹੜੇ ਵੀ ਬੱਚੇ ਤਿਆਰ ਕਰ ਰਹੇ ਨੇ, ਆਪਣੇ ਘਰ ਦੇ ਤਿਆਰ ਕਰ ਰਹੇ ਨੇ, ਇਨ- ਇਹਨਾਂ ਦੀ ਘਰ ਦੀ ਬਰੀਡ ਹੈ ਸਾਰੀ।
ਹੈਲੋ ਆਲੀਆ,
ਭਾਜੀ, ਆਪਣੀ ਸਟੱਡ ਸਰਵਿਸ ਵੀ ਹੈ ਜੀ?
ਸਟੱਡ ਸਰਵਿਸ ਹੈ ਜੀ ਆਪਣੀ, ਸੁਪਰ ਬੁਲੀ ਕੋਟ ਮੇਲ ਦੀ ਸਰਵਿਸ ਸਰਵਿਸ ਹੈ ਜੀ।
ਠੀਕ ਹੈ, ਠੀਕ ਹੈ,
ਇਹਨਾਂ ਦੀ ਚਾਰਜਿੰਗ ਮੀਟ ਆਪਾਂ ਬਾਂਦਰਾ ਪੱਪੀ ਤੇ ਨਹੀਂ ਕੋਈ ਬੱਚਾ ਉਹ ਕਰਦੇ ਵੀ ਸਟੱਡ ਛੱਡਦੇ ਹੈਗੇ।
ਠੀਕ ਹੈ, ਠੀਕ ਹੈ ਜੀ।
ਪੱਚੀ ਹਜ਼ਾਰ ਇਹਨਾਂ ਦੀ ਫੀਸ ਰੱਖੀ ਹੋਈ ਜੀ, ਪੱਚੀ ਹਜ਼ਾਰ ਰੁਪਏ ਫੀਸ ਹੈ।
ਪੱਚੀ ਹਜ਼ਾਰ ਰੁਪਏ, ਪੱਚੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਬ੍ਰਦਰ, ਇਹਦਾ ਪੱਪੀ ਜੇ ਲੈਣਾ ਹੋਵੇ ਤਾਂ ਉਹਦਾ ਕੀ ਪ੍ਰਾਈਸ ਚੱਲਦਾ ਆ?
ਪੱਪੀ ਜੀ ਇਹਦਾ ਪੱਚੀ ਹਜ਼ਾਰ ਤੋਂ ਸਟਾਰਟ ਹੈ ਜੀ, ਅੱਗੇ ਬਾਕੀ ਕੁਆਲਿਟੀ ਵਗੇ ਬਗੈਰ ਮੇਰੇ ਲਈ ਪੰਜਾਹ ਹਜ਼ਾਰ ਦਾ ਬੱਚਾ ਵੀ ਹੁੰਦਾ ਜੀ ਤਕਰੀਬਨ, ਹਨਾ ਜੀ।
ਠੀਕ ਹੈ, ਉਹ ਜਾਇਜ਼ ਕੁਆਲਿਟੀ ਦੇ ਮ- ਕਰਦਾ ਹੈ।
ਸੁਪਰ ਬੁਲੀ ਕੋਟ ਕੁਆਲਿਟੀ ਤੇ ਡਿਪੈਂਡ ਕਰਦਾ ਜੀ, ਬੰਦਾ ਕਿਹੋ ਜਿਹਾ ਮਤਲਬ ਕਰਦਾ ਹੈਗਾ, ਲੈਣਾ ਚਾਹੁੰਦਾ ਬੱਚਾ ਜੀ।
ਠੀਕ ਹੈ। ਤੇ ਇਹਦੇ ਵਿੱਚ ਆਪਣੇ ਲਵੇ ਕਲਰ ਕਿਹੜੇ ਕਿਹੜੇ ਮਿਲ ਜਾਂਦੇ ਭਾਜੀ?
ਕਲਰ ਇਹਦੇ ਵਿੱਚ ਆਪਣੇ ਕੋਲ ਕਾਪਰ ਵੀ ਹੈ ਜੀ, ਗ੍ਰੇ ਵਾਈਟ ਵੀ ਹੈ ਜੀ, ਵਾਈਟ ਵੀ ਹੈ, ਬਲੈਕ ਐਂਡ ਵਾਈਟ ਵੀ ਹੈ ਜੀ। ਤਕਰੀਬਨ ਮੈਂ ਜ਼ਿਆਦਾ ਕਾਪਰ ਤੇ ਬਲੈਕ ਐਂਡ ਵਾਈਟ ਤੇ ਹੀ ਕਰਦਾ ਕੰਮ ਜੀ ਜਿਹੜੇ ਕਰਦੇ।
ਠੀਕ ਹੈ, ਵੀ ਜਿਹੜੇ ਚਾਰ ਕਲਰ ਆਉਂਦੇ ਨੇ ਵੀ ਗ੍ਰੇ ਵਾਈਟ ਵੀ, ਉਹਦੇ ਵਿੱਚੋਂ ਤੁਹਾਡੇ ਕਲਰ।
ਹਾਂਜੀ ਜੀ ਜੀ, ਬਲੂ ਆਈ ਦੇ ਵਿੱਚ ਜੀ।
ਠੀਕ ਹੈ।
ਹਾਂਜੀ ਹਾਂਜੀ।
ਵੀ ਜਿਵੇਂ ਇਹਦੇ ਡਿਫਰੈਂਟ ਆਈਜ਼ ਦਾ ਵੀ ਕੁਝ ਫਰਕ ਹੁੰਦਾ ਜੀ?
ਆਈਜ਼ ਦਾ ਫਰਕ ਹੁੰਦਾ ਵੀਰ ਜੀ, ਜਿਹੜੇ ਬਲੂ ਆਈ ਹੈ ਉਹ ਥੋੜੇ ਕੋਸਟਲੀ ਹੈ, ਜਿਹੜੇ ਔਡ ਆਈ ਹੈ ਥੋੜੇ ਜਿਹੇ ਹੋਰ ਸਸਤੇ ਆਏ ਨੇ, ਜਿਹੜੇ ਬਰਾਊਨ ਆਈ ਹੈ ਉਹ ਥੋੜੇ ਜਿਹੇ ਹੋਰ ਸਸਤੇ ਪੈਂਦੇ ਨੇ, ਬਲੈਕ ਆਈ ਬਿਲਕੁਲ ਸਸਤੇ ਪੈਂਦੇ ਨੇ ਜੀ।
ਠੀਕ ਹੈ,
ਤਿੰਨ ਚਾਰ ਇਹਨਾਂ ਦੀ ਆਈਜ਼ ਆਉਂਦੀਆਂ ਨੇ ਜਿਹਨਾਂ ਦੇ ਵਿੱਚ ਡਿਫਰੈਂਟ ਆਈਜ਼ ਆਈ ਹੁੰਦੀ ਹੈ ਜੀ।
ਠੀਕ ਹੈ, ਵੀ ਡਿਫਰੈਂਟ ਡਿਫਰੈਂਟ ਆਈਜ਼ ਆਉਂਦੀ ਹੈ,
ਬਾਕੀ ਹਾਈਟ ਤੇ ਡਿਪੈਂਡ ਕਰਦਾ, ਇਹਨਾਂ ਦੀ ਵੀਹ ਸੈਂਟੀਮੀਟਰ ਤੋਂ ਲੈ ਕੇ ਤੀਹ ਸੈਂਟੀਮੀਟਰ ਤੱਕ ਇਹਨਾਂ ਦੀ ਹਾਈਟ ਜਾਂਦੀ ਹੈ ਜੀ, ਉਹ ਅਕੋਰਡਿੰਗ ਹੁੰਦਾ ਜੀ।
ਵੀ ਉਹ ਮੇਲ ਦੇ ਫੀਮੇਲ ਦੇ ਅਕੋਰਡਿੰਗ ਹੁੰਦਾ ਹੈ ਜਿਹੜਾ ਵੀ ਹੁੰਦਾ ਆ।
ਜੀ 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 ਜੀ।
ਠੀਕ ਹੈ ਨਾ? ਤੇ ਬ੍ਰਦਰ, ਆਪਣੀ
ਇੰਡੀਆ ਦੇ ਵਿੱਚ ਡਿਲੀਵਰੀ ਆਪਣੀ ਵੈਸੇ ਵੀ ਆਪਣੇ ਆਉਂਦੇ ਰਹਿੰਦੇ ਨੇ ਤਕਰੀਬਨ ਆਪਣਾ।
ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਬ੍ਰਦਰ, ਮੈਂ ਹੋਰ ਗੱਲ ਪੁੱਛਾਂ ਤੇ ਆਪਾਂ ਨੂੰ ਜਿਹੜਾ ਇਹਨਾਂ ਦੇ ਡਾਈਟ ਦਾ ਸ਼ਡਿਊਲ ਹੁੰਦਾ ਆ, ਉਹ ਤੁਹਾਡਾ ਕਿਵੇਂ ਹੁੰਦਾ ਹੈ?
ਡਾਈਟ ਦੇ ਵਿੱਚ ਜੀ ਮੈਂ ਤਕਰੀਬਨ ਆਪਣੀ ਘਰੇ ਮਤਲਬ ਹੋਮ ਫੀਡ ਹੀ ਪਾ ਕੇ ਰਾਜੀ ਆ ਜੀ ਇਹਨਾਂ ਨੂੰ। ਤਕਰੀਬਨ ਮੈਂ ਬਾਹਰਲੀ ਫੀਡ ਘੱਟ ਹੀ ਪ੍ਰੈਫਰੈਂਸ ਦਿੰਦਾ, ਕਿਉਂਕਿ ਸਵੇਰੇ ਸਵੇਰੇ ਅਸੀਂ ਸਾਨੂੰ ਟਾਈਮ ਘੱਟ ਹੁੰਦਾ, ਫੀਡ ਤੇ ਰੱਖਦੇ ਹਾਂ।
ਠੀਕ ਹੈ,
ਬਾਕੀ ਸ਼ਾਮ ਨੂੰ ਤਾਂ ਅਸੀਂ ਚਿਕਨ ਵਗੈਰਾ, ਐਗ, ਦਹੀਂ, ਇਹ ਚੀਜ਼ਾਂ ਸਾਡੀਆਂ ਤਕਰੀਬਨ ਚੱਲਦੀਆਂ ਨੇ।
ਠੀਕ ਹੈ, ਜਿਹੜੇ ਆਪਣੀ ਵੈਜੀਟੇਬਲ ਹੋ ਗਈਆਂ, ਜਿਹੜੇ ਮਲਟੀਵਿਟਾਮਿਨ ਹੋ
ਮਲਟੀ ਵਿਟਾਮਿਨ, ਕੈਲਸ਼ੀਅਮ ਹੋ ਗਈ, ਵੈਜੀਟੇਬਲ ਹੋ ਗਈ, ਹਨਾ ਜੀ। ਹੁਣ ਵੈਜੀਟੇਬਲ ਸਸਤੀ ਹੋ ਗਈ ਜੀ ਮੰਡੀਆਂ ਦੇ ਵਿੱਚ, ਜਿਹੜੀ ਮਰਜ਼ੀ ਤੁਸੀਂ ਮਤਲਬ ਲਿਆ ਕੇ ਪਾ ਸਕਦੇ ਹੋ, ਜਿਵੇਂ ਘੀਆ ਹੋ ਗਿਆ, ਇਹ ਚੀਜ਼ ਪਾ ਸਕਦੇ ਆਪਾਂ।
ਠੀਕ ਹੈ,
ਹਾਂ, ਜੋ ਮਰਜ਼ੀ ਪਾ ਲਓ ਜੀ, ਮਤਲਬ ਤੁਹਾਡਾ ਬੱਚਾ ਤਿਆਰ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ।
ਵੀ ਸਾਰਾ ਕੁਝ ਸਾਰਾ ਕੁਝ ਹੀ ਖਾਂਦੇ ਨੇਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ? ਤੁਸੀਂ ਦੇਖ ਹੀ ਸਕਦੇ ਹੋ dog ਦੀ ਕੁਆਲਿਟੀ ਵੀ, ਠੀਕ ਹੈ ਨਾ? ਤੇ ਬੱਚਾ ਵੀ ਚਲੋ ਬਾਈ ਲਵੇ ਸਾਰੇ ਅਵੇਲੇਬਲ ਹੁੰਦੇ ਨੇਗੇ। ਤੇ ਫਿਲਹਾਲ ਤੁਹਾਨੂੰ ਦਿਖਾਈ ਦਿੱਤਾ, ਸਟਾਰਟਿੰਗ ਦੇ ਵਿੱਚ ਕਲਿੱਪ ਵੀ ਲੱਗ ਜੂਗਾ ਵੀਡੀਓ ਦੇ ਵਿੱਚ। ਬਾਈ ਲਵੇ ਬੱਚੇ ਪਏ ਨੇਗੇ ਤੇ ਆਉਣ ਵਾਲੇ ਵੀ ਨੇਗੇ। ਤੇ ਬ੍ਰਦਰ, ਆਪਾਂ ਇਹ ਗੱਲ ਕਰੀਏ ਵੀ ਜਿਹੜਾ ਕੁਝ ਹੁੰਦਾ ਹੈ, ਕਿੰਨੇ ਇਹਨਾਂ ਦੀ ਏਜ ਦਾ ਹਿਸਾਬ ਕਿਤਾਬ ਕੀ ਹੁੰਦਾ ਹੈ ਵੀ?
ਇਹਦਾ ਵੀਰੇ ਤਕਰੀਬਨ ਇਹਨਾਂ ਦੀ ਜਿਵੇਂ ਹੁਣ ਆਪਾਂ ਬਾਰਾਂ ਤੇਰਾਂ ਸਾਲ ਕਹਿੰਦੇ ਆ ਆਪਾਂ ਇਹਨਾਂ ਦਾ, ਇਹਨਾਂ ਨੂੰ ਵੀਰੇ ਪਰ ਟੈਂਪਰੇਚਰ ਮੇਨਟੇਨ ਰੱਖਣਾ ਪਊਗਾ ਆਪਾਂ ਨੂੰ।
ਹਾਂਜੀ ਹਾਂਜੀ
ਜਿਹੜੇ ਸੁਪਰ ਬੁਲਬੁਲ ਹਾਂ ਹਸਕੀ ਨੇਗੇ, ਛੱਬੀ ਤੋਂ ਅਠਾਈ ਟੈਂਪਰੇਚਰ ਦੇ ਵਿੱਚ ਇਹ ਰਹਿਣਗੇ ਜੀ ਏਸੀ ਦੇ ਵਿੱਚ ਤਕਰੀਬਨ, ਜਿਹੜੇ ਸੁਪਰ ਬੁਲੀ ਕੋਟ ਨੇ ਜੀ, ਹਨਾ ਜੀ।
ਹਾਂਜੀ, ਵੀ ਏਸੀ ਦੇ ਵਿੱਚ। ਠੀਕ ਹੈ,
ਜਿਹੜੇ ਸਟੈਂਡਰਡ ਕੋਟ ਨੇ ਉਹ ਰਹਿ ਸਕਦੇ ਨੇਗੇ, ਕੋਈ ਗੱਲ ਨਹੀਂ, ਉਹ ਕੂਲਰ ਵਗੈਰਾ 'ਚ ਰਹਿ ਸਕਦੇ ਨੇ, ਪਰ ਇਹਨਾਂ ਨੂੰ ਟੈਂਪਰੇਚਰ ਮੇਨਟੇਨ ਰੱਖਣਾ ਪੈਂਦਾ ਗਰਮੀ ਦੇ ਵਿੱਚ ਜੀ।
ਠੀਕ ਹੈ। ਤੇ ਆਪਣੇ ਲਵੇ ਵੀ ਕੋਟ ਦੂਸਰੇ ਬੱਚੇ ਵੀ ਮਿਲ ਜਾਂਦੇ ਨੇ?
ਸਟੈਂਡਰਡ ਕੋਟ ਮੇਰੇ ਲਵੇ ਘੱਟ ਰੇਅਰ ਹੁੰਦੇ ਨੇ ਜੀ, ਤਕਰੀਬਨ ਮੇਰੇ ਲਵੇ ਸੁਪਰ ਬੁਲੀ ਕੋਟ ਹੀ ਹੁੰਦੇ ਨੇ।
ਬੁੱਲੀ ਕੋਟ ਹੀ ਹੁੰਦੇ ਨੇ।
ਜੀ ਜੀ ਜੀ।
ਤੇ ਬ੍ਰਦਰ, ਬਾਕੀ ਆਪਣੀ ਹੋਰ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਹੋਰ ਮੇਰੇ ਲਵੇ ਜਰਮਨ ਹੈ ਜੀ, ਜਰਮਨ ਤੇ ਕੰਮ ਕਰ ਰਿਹਾ ਜੀ ਮੈਂ ਹੁਣ।
ਠੀਕ ਹੈ, ਠੀਕ ਹੈ ਜੀ,
ਤਕਰੀਬਨ ਜਰਮਨ ਦੇ ਮੇਰੇ ਲਵੇ ਦੋ ਸਟੱਡ ਹੈਗੇ ਨੇ ਜੀ। ਘਰੇ ਵੀ ਮੈਂ ਬਰੀਡਿੰਗ ਕਰਨ ਲੱਗ ਗਿਆ, ਆਪਦੀ ਬਰੀਡਿੰਗ ਕਰਨ ਲੱਗ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਡਾਕਟਰ ਸਾਹਿਬ, ਆਪਣੇ ਲਵੇ ਜਿਹੜੇ ਸਟੱਡ ਨੇਗੇ ਇਹ ਕਿੰਨੇ ਨੇਗੇ, ਕਿਹੜੇ ਕਿਹੜੇ ਕਲਰ 'ਚ ਨੇ?
ਸਟੱਡ ਮੇਰੇ ਲਵੇ ਜੀ ਕਾਪਰ ਕਲਰ ਦੇ ਤਿੰਨ ਨੇ ਜੀ, ਬਲੈਕ ਐਂਡ ਵਾਈਟ ਦੇ ਦੋ ਨੇ ਜੀ।
ਠੀਕ ਹੈ, ਵੀ ਸਾਰੇ ਓਪਨ ਸਟੱਡ ਨੇ ਇਹ?
ਹਾਂਜੀ। ਓਪਨ ਸਟੱਡ ਸਰਵਿਸ ਹੈ ਜੀ। ਹਾਂਜੀ ਜੀ ਜੀ।
ਠੀਕ ਹੈ, ਸਟੱਡ ਸਰਵਿਸ ਹੈ। ਤੇ ਬਾਕੀ ਬੱਚੇ ਤੁਸੀਂ ਦੱਸ ਦਿੱਤਾ ਸਾਰੇ ਕਲਰ ਦੇ ਮਿਲ ਜਾਂਦੇ। ਤੇ ਇੱਕ ਮੈਂ ਪੁੱਛਾਂ ਵੀ ਇੱਕ ਕੇਸੀ ਤੇ ਨੌਨ ਕੇਸੀ ਦਾ ਕੁਝ?
ਸਾਰੇ ਕਲਰ ਦੇ। ਇਹ ਸਾਰੇ ਵੀਰ ਜੀ ਆਪਣੇ ਲਵੇ ਕੇ ਸੀ ਆਈ ਨੇ ਜੀ, ਕੋਈ ਆਪਣੇ ਲਵੇ ਨੌਨ ਕੇ ਸੀ ਆਈ ਬੱਚਾ ਨਹੀਂ, ਕੋਈ ਸਟੱਡ ਨਹੀਂ, ਕੁਛ ਵੀ, ਸਭ ਆਪਣੇ ਲਵੇ ਕੇ ਸੀ ਆਈ, ਸਭ ਰਜਿਸਟਰਡ ਨੇ।
ਠੀਕ ਹੈ ਜੀ।
ਜਿਵੇਂ ਆਪਾਂ ਕਹਿੰਦੇ ਆਧਾਰ ਕਾਰਡ ਨੇ, ਹੋਰ ਹੈ ਕੋਈ ਯਾਰ।
ਬਾਈ ਦਾ ਕਹਿਣ ਦਾ ਮਤਲਬ ਹੈ ਵੀ ਜਿਵੇਂ ਬੰਦਿਆਂ ਦੇ ਆਧਾਰ ਕਾਰਡ ਬਣਦੇ ਨੇਗੇ, ਠੀਕ ਹੈ ਨਾ, ਉਵੇਂ ਹੀ ਇਹਨਾਂ ਦੇ ਕੇਸੀ ਦੇ ਜਿਹੜੇ ਡੌਗ ਦੇ ਕਾਗਜ਼ ਹੁੰਦੇ ਨੇਗੇ, ਉਹ ਬਾਈ ਲਵੇ ਅਵੇਲੇਬਲ ਨੇਗੇ, ਉਹ ਸਾਰੀ ਹੈਗੇ ਨੇਗੇ।
ਜੀ। ਹਾਂਜੀ ਹਾਂਜੀ।
ਉਹ ਸਾਰੀ ਇਹਨਾਂ ਦੇ ਮੈਂਬਰਿੰਗ ਜਿਹੜਾ ਜਿਹੜਾ ਚਿਪ ਕਾਰਡ ਹੁੰਦਾ ਹੈ ਇਹਦਾ ਵਗੈਰਾ, ਸਾਰਾ ਕੁਝ ਬਾਈ ਲਵੇ ਸਿਸਟਮ ਹੈਗਾ ਆ।
ਸਭ ਕੁਝ ਆਪਣੇ ਕੋਲ ਅਵੇਲੇਬਲ ਹੈ ਜੀ। ਜੀ।
ਠੀਕ ਹੈ ਨਾ। ਤੇ ਮੈਂ ਪੁੱਛਾਂ ਬਾਈ ਜੀ, ਆਪਣੇ ਕੋਲ ਕੇਸੀ ਬੱਚਾ ਵੀ ਮਿਲ ਜਾਂਦਾ ਵੀ ਨੌਨ ਕੇਸੀ?
ਕੇ ਸੀ ਆਈ ਵੀ ਮਿਲ ਜਾਂਦਾ, ਉਹਦੀ ਚਾਰਜਿੰਗ ਵੱਧ ਜਾਏਗੀ ਜੀ।
ਉਹਦੀ ਚਾਰਜਿੰਗ ਵੱਧ ਜਾਂਦੀ ਹੈ।
ਹਾਂਜੀ, ਨੌਨ ਕੇ ਸੀ ਆਈ ਥੋੜੀ ਘੱਟ ਜੂਗੀ, ਤੁਹਾਨੂੰ ਪਤਾ ਹੀ ਹੈ ਜੀ।
ਠੀਕ ਹੈ, ਤੇ ਪੰਜ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਉਹਦੀ ਪੰਜ ਹਜ਼ਾਰ ਵੱਧ ਜਾਂਦੀ ਹੈ ਜੀ। ਜੀ ਜੀ ਜੀ।
ਠੀਕ ਹੈ, ਵੀ ਕੇਸੀ ਵਾਲੇ ਵੀ ਨੌਨ ਕੇਸੀ ਵੀ ਮਿਲ ਜਾਂਦਾ, ਕੇਸੀ ਮਿਲ ਜਾਂਦਾ, ਉਹ ਬੰਦੇ ਡਿਪੈਂਡ ਕਰਦਾ, ਕਸਟਮਰ ਤੇ ਕਰਦਾ ਹੈ।
ਕੇ ਸੀ ਆਈ ਦੀ ਜੀ। ਕੇ ਸੀ ਆਈ ਮਿਲ ਜੂਗਾ, ਡਿਪੈਂਡ ਕਰਦਾ ਹੈ। ਜੀ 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 ਜੀ।
ਤੇ ਬਾਕੀ ਬਈ ਆਪਣੀ ਕੋਈ ਆਪਾਂ ਜੇ ਕੋਈ ਡੌਗ ਦੇ ਪ੍ਰਤੀ ਕੋਈ ਲੈਂਦਾ ਆ, ਚਲੋ ਠੀਕ ਹੈ, ਉਹਦੀ ਸਾਂਭ ਸੰਭਾਲ ਵਾਸਤੇ ਤੁਹਾਨੂੰ ਸਾਰੀ ਗੱਲ ਡਿਟੇਲ ਪੁੱਛ ਸਕਦਾ?
ਜਦੋਂ ਮਰਜ਼ੀ ਪੁੱਛ ਸਕਦਾ ਜੀ। ਸਾਲ ਤੱਕ ਆਪਾਂ ਜਿਹੜਾ ਡੋਗ ਆਪਣਾ ਬੱਚਾ ਜਦੋਂ ਆਪਾਂ ਤੋਂ ਲੈ ਕੇ ਜਾਂਦਾ, ਸਾਲ ਤੱਕ ਆਪਾਂ ਤੋਂ ਜੋ ਮਰਜ਼ੀ ਪੁੱਛੇ ਕਰੇ, ਫੀਡ ਵਾਸਤੇ, ਕੋਈ ਵੈਕਸੀਨੇਸ਼ਨ ਵਾਸਤੇ, ਕੋਈ ਮੈਡੀਸਨ ਵਾਸਤੇ, ਆਪਾਂ ਪ੍ਰੋਪਰ ਅਗਲੇ ਨੂੰ ਗਾਈਡ ਕਰਦੇ ਹਾਂ ਜੀ।
ਠੀਕ ਹੈ,
ਠੀਕ ਹੈ ਜੀ। ਵੈਕਸੀਨੇਸ਼ਨ ਜਿਹੜੀ ਹੈਗੀ ਫਸਟ ਆਪਾਂ ਲਾ ਕੇ ਦਿੰਦੇ ਹਾਂ ਤਕਰੀਬਨ, ਆਪਾਂ ਕੋਈ ਬੱਚਾ ਵੈਕਸੀਨੇਸ਼ਨ ਤੋਂ ਬਗੈਰ ਨਹੀਂ ਦਿੰਦੇ ਜੀ ਪਹਿਲਾਂ ਫਸਟ ਦੇ ਵਿੱਚ।
ਠੀਕ ਹੈ ਜੀ, ਠੀਕ।
ਉਸ ਤੋਂ ਬਾਅਦ ਚ ਆਪਾਂ ਜਿੰਨੀ ਵੀ ਗਾਈਡ ਆਪਾਂ ਅੱਗੇ ਕਰੀ ਜਾਂਦੇ।
ਡਾਕਟਰ ਨੂੰ ਕੰਸਰਨ ਵੀ ਕਰ ਸਕਦੇ ਹੋ, ਬਾਕੀ ਬਾਈ ਨੂੰ ਵੀ ਪੁੱਛ ਸਕਦੇ ਹੋ ਕੋਈ ਜੇ ਪ੍ਰੋਬਲਮ ਆਉਂਦੀ ਹੈ ਬੰਦੇ ਨੂੰ। ਠੀਕ ਹੈ ਡਾਕਟਰ ਸਾਹਿਬ?
ਜੀ ਠੀਕ ਜੀ ਜੀ ਜੀ।
ਹਾਂ, ਬਾਕੀ ਅਸੀਂ ਇੱਕ ਡੌਗ ਲਵਰ ਹੈ, ਸਾਰੀ ਹੀ ਜਿਹੜੀ ਟੀਮ ਬੈਠੀ ਹੈ, ਅਸੀਂ ਡੌਗ ਲਵਰ ਪਹਿਲਾਂ ਹੀ ਹੈ, ਬਾਅਦ ਦੇ ਵਿੱਚ ਸਾਡਾ ਬਿਜ਼ਨਸ ਹੋਇਆ ਇਹ। ਠੀਕ ਹੈ ਨਾ।
ਜੀ ਜੀ
ਅੱਜ ਨੂੰ ਮੈਂ ਵੀ YouTube ਤੇ ਕੰਮ ਕਰ ਰਿਹਾ, ਪਹਿਲਾਂ ਮੈਂ ਡੌਗ ਲਵਰ ਹੈ, ਠੀਕ ਹੈ ਨਾ, ਪੈਟ ਲਵਰ ਹੈ ਅਸੀਂ, ਤਾਂ ਅਸੀਂ YouTube ਤੇ ਉੱਪਰ ਆਏ ਹਾਂ।
ਜੀ ਜੀ।
ਠੀਕ ਹੈ ਨਾ। ਤਾਂ ਬਾਕੀ ਬਾਈ ਜੀ ਆਪਣਾ ਜਰਮਨ ਦੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ ਵੀਡੀਓ ਦੇ ਵਿੱਚ ਵੀ ਬਾਈ ਲਵੇ ਜਿਹੜਾ ਜਰਮਨ ਡੌਗ ਤਿਆਰ ਕੀਤੇ ਨੇਗੇ, ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਤੇ ਡਾਕਟਰ ਸਾਹਿਬ, ਆਪਣਾ ਇਹ ਡੌਗ ਹੈ ਜਿਹੜਾ, ਇਹ ਸਪੈਸ਼ਲ ਜਿਹੜਾ ਤੁਸੀਂ ਜਰਮਨ ਹੁਣ ਤਿਆਰ ਕੀਤੇ ਨੇ, ਠੀਕ ਹੈ ਨਾ, ਬਾਈ ਨੇ ਦੋ ਡੌਗ ਤਿਆਰ ਕੀਤੇ ਨੇ ਬਾਈ ਨੇ, ਬਹੁਤ ਹੀ ਕੁਆਲਿਟੀ ਦੇ, ਤੁਸੀਂ ਦੇਖ ਹੀ ਸਕਦੇ ਹੋ।
ਹੂੰ ਹੂੰ। ਜੀ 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 ਜੀ।
ਠੀਕ ਹੈ ਨਾ। ਥੋੜਾ ਜ਼ੂਮ ਕਰਕੇ ਦਿਖਾਣਾ ਬਾਈ।
ਤੇ ਬਾਈ ਜੀ, ਕਿਹੜੀ ਬਲੱਡ ਲਾਈਨ ਹੈ?
ਇਹ ਵੀਰ ਜੀ ਬਾਈ ਹਰਪ੍ਰੀਤ ਲਵੇ ਡੌਗ ਹੈਗਾ, ਇਹਦਾ ਗ੍ਰੈਂਡ ਸਰ ਹੈਗਾ ਫੀਗੋ।
ਮੈਕਸ, ਠੀਕ ਹੋ, ਇੰਪੋਰਟ ਹੈ ਉਹ?
ਹਾਂ, ਉਹ ਲੈਣ ਦਾ ਜੀ, ਇੰਪੋਰਟ ਹੋਇਆ ਹੋਇਆ ਜੀ ਉਹ ਡੌਗ ਅੱਗੇ ਫੀਗੋ, ਉਹਦਾ ਬੱਚਾ ਜੀ ਆਪਣੇ ਬਾਈ ਹਰਪ੍ਰੀਤ ਵਾਲੇ ਦਾ।
ਠੀਕ ਹੈ, ਠੀਕ ਹੈ।
ਕੇਸੀ ਆਈ ਹੈ ਜੀ, ਕੋਈ ਦਿੱਕਤ ਨਹੀਂ ਹੈਗੀ, ਲੌਂਗ ਕੋਟ ਦੇ ਵਿੱਚ ਹੈ ਜੀ।
ਤੇ ਲੌਂਗ ਕੋਟ ਦੇ।
ਜੀ।
ਤੇ ਬਾਈ ਜੀ, ਇਹਦੀ ਵੀ ਸਟੱਡ ਸਰਵਿਸ ਚਾਲੂ ਹੈ ਆਪਣੀ?
ਸਟੱਡ ਸਰਵਿਸ ਚਾਲੂ ਹੈ ਜੀ ਇਹਦੀ ਵੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੀ ਕੀ ਚਾਰਜਿੰਗ ਬਸ?
ਇਹਦਾ ਵੀ ਪੱਚੀ ਹਜ਼ਾਰ ਰੁਪਏ ਜੀ।
ਪੱਚੀ ਹਜ਼ਾਰ ਰੁਪਏ।
ਹਾਂਜੀ ਹਾਂਜੀ।
ਤੇ ਦੋਨਾਂ ਦੇ ਸੇਮ ਹੈ ਵੀ, ਹਸਕੀ ਦਾ ਵੀ, ਇਹਦਾ ਵੀ, ਉਹ ਜਿਹੜਾ ਮਰਜ਼ੀ ਹੈ ਵੀ ਡਿਪੈਂਡ ਆ ਵੀ ਜਿਹਨੇ ਹਸਕੀ ਦੀ ਮੀਟਿੰਗ ਕਰਾਣੀ ਹੈ ਉਹ ਹਸਕੀ ਦੀ ਕਰਾ ਸਕਦਾ ਹੈ, ਤਾਂ ਜਿਹੜੀ ਜਰਮਨ ਦੀ ਹੈ।
ਸੇਮ ਹੈ ਜੀ, ਸੇਮ। ਹਾਂਜੀ ਹਾਂਜੀ। ਜਿਹਨੇ ਕਰਾਉਣੀ। ਜੀ ਜੀ ਜੀ।
ਤੇ ਇਹਦੇ ਪੱਪੀ ਦਾ ਪ੍ਰਾਈਸ ਕੀ ਹੁੰਦਾ ਭਾਜੀ?
ਪੱਪੀ ਦਾ ਪ੍ਰਾਈਸ ਜੀ ਇਹਦਾ ਪੱਚੀ ਹਜ਼ਾਰ ਤੋਂ ਸ਼ੁਰੂ ਹੈ ਜੀ ਤਕਰੀਬਨ।
ਪੱਚੀ ਹਜ਼ਾਰ ਤਕਰੀਬਨ।
ਹਾਂਜੀ ਹਾਂਜੀ। ਪੈਂਤੀ ਹਜ਼ਾਰ ਅੱਗੇ ਤੀਹ ਹਜ਼ਾਰ ਜਿੰਨਾ ਵੀ ਅੱਗੇ ਚੱਲੀ ਜਾਂਦਾ ਜੀ, ਕੁਆਲਿਟੀ ਤੇ ਡਿਪੈਂਡ ਕਰਦਾ।
ਠੀਕ ਹੈ, ਵੀ ਕੁਆਲਿਟੀ ਦੇ ਉੱਪਰ ਡਿਪੈਂਡ ਹੈ ਵੀ ਆ ਹੋਏਗਾ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ, ਆਪਣਾ ਜਿਹੜਾ ਹੈਗਾ ਆ ਤੇ ਇਹਦੀ ਲਾਈਨ ਦੱਸ ਦਿਓ ਦੂਸਰੇ ਡੌਗ ਦੀ।
ਉਹ ਆਪਣੇ ਜੀ ਬਾਈ ਇੰਜੀਨੀਅਰ ਕੈਨਲ ਲਵੇ ਜੀ ਕੁਆਡੋ ਹੈ, ਉਹਦਾ ਮਤਲਬ ਦਾਦਾ ਜੀ ਗ੍ਰੈਂਡ ਸਾਇਰ ਹੈ ਜੀ ਉਹਦਾ, ਇਹ ਅੱਗੇ ਬੱਚਾ ਜੀ ਆਪਣੇ ਲਵੇ। ਹਾਂ ਹਾਂਜੀ ਬਾਈ ਇੰਜੀਨੀਅਰ ਕੈਨਲ ਵਾਲਾ।
ਠੀਕ ਹੈ ਬਾਈ, ਕਿਹੜਾ ਦੱਸਿਆ ਸੀਗਾ?
ਹਾਂਜੀ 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 ਹਾਂਜੀ।
ਇੰਜੀਨੀਅਰ ਚੈਨਲ ਵਾਲਾ। ਠੀਕ ਹੈ, ਹਾਂ ਜੀ ਹਾਂ,
ਚਟੂਨੀ ਪਿੰਡੋਂ ਬੜਿਆ ਆਪਣਾ, ਉਹਦਾ ਗ੍ਰੈਂਡ ਸਾਇਰ ਇਹਦੇ ਲਵੀ ਹੈ ਜੀ, ਕੁਆਡੋ ਦਾ ਇਹ ਪੋਤਾ ਹੈ ਜੀ ਇਹ।
ਠੀਕ ਹੈ। ਪੋਤਾ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਐਂਗੂਲੇਸ਼ਨ ਦੇਖ ਸਕਦੇ ਹੋ ਡੌਗ ਦੀ, ਠੀਕ ਹੈ ਨਾ। ਬਾਕੀ ਬ- ਪੰਜਾ ਪੁੰਜਾ ਵੀ ਬਹੁਤ ਵਧੀਆ, ਫਰ ਫੁਰ ਵੀ ਬਹੁਤ, ਹੈਡ ਫੇਸ ਵੀ ਕੁਆਲਿਟੀ ਬਹੁਤ ਸੋਹਣੀ ਹੈ, ਠੀਕ ਹੈ ਨਾ। ਤੇ ਦੋਨਾਂ ਦੀ ਸੇਮ ਚਾਰਜਿੰਗ ਹੀ ਹੈ ਬਾਈ?
ਸੇਮ ਚਾਰਜਿੰਗ ਹੈ ਜੀ।
ਠੀਕ ਹੈ। ਤੇ ਪੱਪੀ ਵੀ ਸੇਮ ਮਿਲ ਕੇ ਜਾਂਦੇ ਨੇ, ਠੀਕ ਹੈ ਨਾ।
ਪੱਪੀ ਵੀ ਸੇਮ ਹੀ ਮਿਲਣਗੇ। ਹਾਂਜੀ ਹਾਂਜੀ ਜੀ ਜੀ।
ਤੇ ਬਾਕੀ ਬਾਈ ਜੀ, ਆਪਾਂ ਹੁਣ ਜਿਹੜੀ ਆ ਕਈ ਤੁਸੀਂ ਦੇਖਿਆ ਮੁੱਦਾ ਚੱਲਦਾ ਰਹਿੰਦਾ ਹੈ ਵੀ ਹਾਂ ਜੀ ਵੀ ਇੰਨੇ ਡੌਗ ਨਹੀਂ ਰੱਖ ਸਕਦੇ, ਇੰਨੇ ਉਹ ਨਹੀਂ ਰੱਖ ਸਕਦੇ।
ਬਾਈ ਬਾਈ ਜੀ, ਇੱਕ ਨਾ ਐਨੀਮਲ ਐਕਟ ਦਾ ਮਤਲਬ ਹਾਈ ਕੋਰਟ ਵੱਲੋਂ ਆਰਡਰ ਹੈਗਾ, ਆਪਣਾ ਆਪਣੇ ਘਰੇ ਵਾਸਤੇ ਜਿੰਨੇ ਮਰਜ਼ੀ ਤੁਸੀਂ ਡੌਗ ਰੱਖ ਸਕਦੇ ਹੋ। ਕੋਈ ਮਤਲਬ ਜਿਵੇਂ ਪਿੰਡ ਵਾਲੇ ਜਲਸੀ ਕਰਦੇ ਨੇ, ਕੋਈ ਲੋਕ ਹੋਰ ਹੈ, ਕਰੀ ਜਾਣ, ਉਹਨਾਂ ਨੂੰ ਕੋਈ ਆਪਾਂ ਨੂੰ ਮਤਲਬ ਕੋਈ ਪਰਵਾਹ ਨਹੀਂ ਹੈਗੀ। ਹਾਈ ਕੋਰਟ ਦਾ ਆਰਡਰ ਹੈ, ਜੇ ਕੋਈ ਬੰਦਾ ਕੋਈ ਕੋਈ ਰਿਟ ਵਗੈਰਾ ਪਾਉਂਦਾ ਵੀ ਹੈ ਤਾਂ ਆਪਣੇ ਹੀ ਮਤਲਬ ਆਪਣਾ ਆਪਣੇ ਫੇਵਰ 'ਚ ਹੀ ਜਾਊਗੀ ਉਹ, ਉਹਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਠੀਕ ਹੈ,
ਆਪਾਂ ਆਪਣੇ ਘਰੇ ਡੌਗ ਆਪਾਂ ਰੱਖ ਸਕਦੇ ਹਾਂ, ਕਿਉਂਕਿ ਆਪਾਂ ਵੀਰੇ ਆਪਣੇ ਬੱਚਿਆਂ ਵਾਂਗੂ ਰੱਖਦੇ ਇਹਨਾਂ ਨੂੰ।
ਠੀਕ ਆ। ਵੀ ਆਪ
ਏਸੀ ਅਸੀਂ ਘਰੇ ਚਲਾਈਏ ਨਾ ਚਲਾਈਏ, ਇਹਨਾਂ ਦੇ ਏਸੀ ਪਹਿਲਾਂ ਚਲਾਉਂਦੇ ਹਾਂ ਜਾ ਕੇ, ਠੀਕ ਹੈ ਜੀ। ਡਾਈਟ ਪ੍ਰੋਪਰ ਦਿੰਦੇ ਆ।
ਏਸੀ ਵੀ ਏਸੀ ਵੀ ਚੱਲਦੇ ਆ, ਡਾਈਟ ਵੀ ਆ ਪ੍ਰੋਪਰ ਹੈ, ਠੀਕ ਹੈ ਨਾ। ਵੀ ਜਿਹੇ ਜੀ ਇਹਨਾਂ ਨੂੰ ਜਿਹੇ ਚੀਜ਼ਾਂ ਚਾਹੀਦੀਆਂ ਨੇਗੀਆਂ ਉਹ ਜੀ ਉਹ ਫੈਸਿਲਿਟੀ ਦਿੰਦੇ ਆ।
ਜੀ ਜੀ ਜੀ। ਜਿੰਨੀ ਫੈਸਿਲਿਟੀ ਚਾਹੀਦੀ ਉਹ ਸਭ ਆਪਾਂ ਇਹਨਾਂ ਨੂੰ ਦਿੰਦੇ ਆ ਜੀ। ਚਿਕਨ ਵਗੈਰਾ ਖਾਣ ਨੂੰ, ਦਹੀਂ ਵੀ ਹੈ ਜੀ।
ਦੀ ਗੱਲ ਕਰਦੇ ਆ ਜੀ, ਮਤਲਬ ਗਾਰਡਿੰਗ ਦੇ ਤੌਰ ਤੇ ਗਾਰਡ ਵਾਸਤੇ ਵਧੀਆ ਡੌਗ ਨੇ।
ਵੀ ਠੀਕ ਹੈ, ਵੀ ਉਹ ਕਿਸੇ ਉਹ ਫਰੈਂਡਲੀ ਵਾਸਤੇ ਨੇ ਕਿ ਤਾਂ ਗਾਰਡਿੰਗ ਵਾਸਤੇ ਇਹ ਡੌਗ ਠੀਕ ਹੈ ਨਾ?
ਉਹ ਫਰੈਂਡਲੀ ਤਾਂ ਉਹ ਲੈ ਸਕਦੇ ਜੀ। ਜੀ, ਗਾਰਡਿੰਗ ਵਾਸਤੇ ਜਰਮਨ ਆਪਾਂ ਰੱਖ ਸਕਦੇ ਹਾਂ, ਹਨਾ ਜੀ।
ਬਾਈ ਦਾ ਕਹਿਣ ਦਾ ਮਤਲਬ ਸੀਗਾ। ਤੇ ਬਾਕੀ ਕੋਈ ਵੀ ਤਰ੍ਹਾਂ ਦਾ ਪੱਪੀ ਲੈਣਾ ਹੋਵੇ ਬਾਈ ਲਵੋ, ਠੀਕ ਹੈ ਨਾ? ਬਾਈ ਜੀ, ਆਪਣਾ ਕੋਈ ਫੇਸ